ਹੁਣ ਹੋ ਗਿਆ ਰੈਡੀ, ਹੁਣ ਚੱਲੇ ਸਕੂਲ ਨੂੰ। ਬੱਸ ਸਟਾਪ ਤੇ ਖੜੂੰਗੇ, ਫਿਰ ਅਸੀਂ ਵੇਟ ਕਰੂੰਗੇ ਬੱਸ ਆ। ਆਪਾਂ ਵੀ ਪਾ ਰਹੇ ਹਾਂ ਤੇ ਉਹ ਆਪਾਂ ਬੂਟ ਪਾਲਿਸ਼ ਕਰਕੇ ਰੱਖ ਦਿੱਤੀ ਸੀ ਪਹਿਲੀ। ਤਾਂ ਸਾਡਾ ਬੈਗ ਵੀ ਹੋ ਗਿਆ ਰੈਡੀ, ਟਿਫਨ ਬਾਕਸ ਵੀ ਮੰਮਾ ਨੇ ਪਾ ਕੇ।
ਅੱਜ ਸੀ ਦੀਪਿਕਾ ਦਾ ਸਕੂਲ ਟੈਸਟ। ਦੇਖੋ ਇਹਨੂੰ ਹੁਣ ਕਿੰਨੇ ਮਾਰਕਸ ਆਏ ਆ, ਲੈ ਕੇ ਆ ਰਹੀ ਆ ਨੋਟਬੁੱਕ। ਦੇਖੋ ਇਹਦੀ ਨੋਟਬੁੱਕ ਤੇ ਕਿੰਨੇ ਆ। ਕਹਿੰਦੀ ਮੈਨੂੰ ਵਧੀਆ ਨਹੀਂ ਹੋਇਆ, ਤਾਂ ਵੈਰੀ ਗੁੱਡ ਮਿਲੀ ਆ। ਉੱਦਾਂ ਹੀ ਕਹੀ ਜਾਂਦੀ ਸਾਨੂੰ ਵਧੀਆ ਨਹੀਂ ਹੋਇਆ ਟੈਸਟ। ਵੈਰੀ ਗੁੱਡ ਆ। ਦੇਖੋ ਸੈਵਲੀਨ ਦਾ ਵੀ ਟੈਸਟ ਸੀ। ਸੈਵਲੀਨ, ਕਿੰਨੇ ਨੰਬਰ ਆਏ? ਦਿਖਾਓ ਆਪਣੀ ਨੋਟਬੁੱਕ। ਇੱਧਰ ਨੂੰ ਕਰੋ, ਪੁੱਠੀ, ਇੱਧਰ ਨੂੰ ਸਿੱਧੀ। ਇਹਨੂੰ ਵੀ ਗੁੱਡ ਆਈ ਆ। ਅੱਜ ਦਾ ਵੀ ਟੈਸਟ ਸੀ, ਦੀਪਿਕਾ ਦਾ ਵੀ ਟੈਸਟ ਸੀ।
ਟੈਸਟ ਨਹੀਂ ਸੀਗਾ, ਕੰਮ ਦਿੱਤਾ ਆ, ਕੰਮ ਸੀਗਾ ਲਿਖਣਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੇ ਮੇਰੀ ਭੈਣ ਅਸੀਂ ਖਾ ਰਹੇ ਹਾਂ ਮੈਂਗੋ। ਸਕੂਲ ਤੋਂ ਅਸੀਂ ਆਏ ਸੀ, ਮੰਮਾ ਕਹਿੰਦੇ ਰੋਟੀ ਖਾ ਲਓ, ਅਸੀਂ ਕਿਹਾ ਨਹੀਂ, ਅਸੀਂ ਮੈਂਗੋ ਖਾਂਦੇ ਆ। ਤਾਂ ਸ਼ੁਰੂ ਕਰੋ ਮੈਂਗੋ ਖਾਣ, ਅਸੀਂ ਖਾਣ ਲੱਗੇ ਹਾਂ। ਜਿਹਨੂੰ ਜਿਹਨੂੰ ਪਸੰਦ ਆ ਤਾਂ ਕਮੈਂਟ ਜ਼ਰੂਰ ਕਰਿਓ। ਖਾਓ ਮੈਂਗੋ ਤੁਸੀਂ ਵੀ।
ਹੈਲੋ ਗਾਇਸ, ਬੰਦ ਕਰ ਦੁਬਾਰਾ।
ਨਾ ਤਾਂ।
ਹੈਲੋ ਫਰੈਂਡਸ, ਕਿੱਦਾਂ ਹਾਲ ਜੀ? ਵਧੀਆ, ਸਾਰੇ ਠੀਕ ਠਾਕ ਆ। ਅੱਜ ਮੀਂਹ ਪੈ ਰਿਹਾ ਸੀ ਤੇ ਠੰਡਾ ਮੌਸਮ ਸੀ ਤੇ ਅਸੀਂ ਸੋਚਿਆ ਪਕੌੜੇ ਬਣਾ ਲਈਏ। ਤੇ ਅਸੀਂ ਅੱਜ ਲੱਗੇ ਆ ਆਲੂ ਪਿਆਜ਼ਾਂ ਦੇ ਪਕੌੜੇ ਬਣਾਉਣੇ ਆ ਤੇ ਬੈਂਗਣ ਦੇ ਪਕੌੜੇ ਬਣਾਉਣੇ ਆ। ਤੇ ਮੌਸਮ ਬੜਾ ਵਧੀਆ ਸੀ ਤੇ ਅਸੀਂ ਤਿਆਰੀ ਕਰ ਰਹੇ ਆ ਪਕੌੜਿਆਂ ਦੀ। ਤੇ ਆ ਜਾਓ ਤੁਸੀਂ ਵੀ ਸਾਰੇ, ਖਾਓ ਪਕੌੜੇ।
ਦੇਖੋ, ਅਸੀਂ ਹੁਣ ਬਣਾ ਰਹੇ ਹਾਂ ਪਕੌੜੇ। ਆ ਜਾਓ ਤੁਸੀਂ ਵੀ ਖਾਣੇ ਆ ਤਾਂ। ਪਕੌੜੇ ਬਣ ਰਹੇ ਗਰਮ ਗਰਮ, ਨਾਲ ਰੱਖੀ ਆ ਚਾਹ ਆਪਾਂ। ਚਾਹ ਵੀ ਰਿੱਝ ਰਹੀ ਆ ਸਾਡੀ, ਕਮਲੀ ਹੋ ਗਈ ਰਿੱਝ ਰਿੱਝ ਕੇ। ਪਕੌੜੇ ਬਣਨ ਲੱਗ ਪਏ ਆ। ਇਹਨੂੰ ਥੋੜ੍ਹੀ ਤੇਜ਼ ਕਰ ਦਿੰਦੇ ਆ ਤਾਂ ਕਿ ਧੂੰਆਂ ਨਾ ਹੋਵੇ। ਮੀਂਹ ਦੇ ਮੌਸਮ 'ਚ ਪਕੌੜੇ ਕਿਹਨੂੰ ਕਿਹਨੂੰ ਪਸੰਦ ਆ, ਕਮੈਂਟ ਕਰਿਓ।
ਆ ਦੇਖੋ ਜੀ ਫਰੈਂਡ, ਤੇ ਇਹ ਸਾਡੇ ਬਣ ਗਏ ਆ ਆਲੂ ਪਿਆਜ਼ਾਂ ਵਾਲੇ ਪਕੌੜੇ। ਓਕੇ, ਤੇ ਹਲੇ ਬਾਕੀ ਵੀ ਉੱਦਾਂ ਬਣਾਉਂਦੇ ਪਏ ਆ। ਤੇ ਇਹ ਸਾਡੇ ਬਣਦੇ ਆ ਬੈਂਗਣਾਂ ਵਾਲੇ ਫਿੰਗਰ। ਫਿੰਗਰ ਬਣਦੇ ਬੈਂਗਣਾਂ ਵਾਲੇ, ਠੀਕ ਆ ਜੀ। ਜਿਹਨੂੰ ਜਿਹਨੂੰ ਬੈਂਗਣ ਵਾਲੇ ਫਿੰਗਰ ਪਸੰਦ ਆ ਤੇ ਸਾਨੂੰ ਦੱਸਿਓ। ਜਿਨ੍ਹਾਂ ਜਿਨ੍ਹਾਂ ਨੂੰ ਇਹ ਰੈਸਪੀ ਨਹੀਂ ਪਤਾ ਤੇ ਉਹ ਵੀ ਸਾਨੂੰ ਦੱਸਿਓ, ਅਸੀਂ ਦੱਸ ਦੇਵਾਂਗੇ।
Hello friends, good morning. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਵੈਦਰ ਬਹੁਤ ਵਧੀਆ ਆ, ਸਾਡੇ ਪਿੰਡ ਪੈ ਰਿਹਾ ਮੀਂਹ ਤੇ ਦੇਖੋ ਤੁਸੀਂ ਵਿਊ ਕਿੰਨਾ ਵਧੀਆ ਆ ਸਾਰੇ ਘੁੰਮ ਕੇ। ਤੇ ਇਹ ਸਾਡਾ ਜੀ ਪਿੰਡ, ਅਸੀਂ ਛੱਤ ਤੇ ਖੜੇ ਸੀ, ਸਾਰਾ ਪਿੰਡ ਦਿਖਾਵਾਂਗੇ ਤੁਹਾਨੂੰ ਹੌਲੀ ਹੌਲੀ। ਸਾਡਾ ਪਿੰਡ ਆ ਜਿਹੜਾ ਢੱਕ, ਜ਼ਿਲ੍ਹਾ ਜਲੰਧਰ ਹੈ ਜੀ। ਤੇ ਆਹ ਅਸੀਂ ਰੱਖੇ ਆ ਪੌਦੇ, ਇਹ ਪੁਦੀਨਾ ਆ ਜੀ ਚਟਣੀ ਬਣਾਉਣ ਲਈ, ਤੇ ਬਾਕੀ ਫੁੱਲਾਂ ਵਾਲੇ ਪੌਦੇ ਆ। ਤੇ ਮੀਂਹ ਪੈ ਰਿਹਾ ਆ, ਹੌਲੀ ਹੌਲੀ ਬਸ ਪੈ ਰਿਹਾ ਆ, ਕੋਈ ਖਾਸ ਨਹੀਂ ਪੈਂਦਾ। ਗਰਮੀ ਬਹੁਤ ਜ਼ਿਆਦਾ ਹੋ ਗਈ ਸੀ। ਤੇ
ਉਹ ਸਾਡਾ ਗੁਰਦੁਆਰਾ।
ਇਹ ਸਾਡੇ ਜੀ ਗੁਰਦੁਆਰਾ ਸਾਹਿਬ ਆ, ਸ਼ਾਮ ਨੂੰ ਜਾਈਦਾ ਇੱਥੇ ਮੱਥਾ ਟੇਕੀਦਾ ਆ। ਤੇ ਮੌਸਮ ਹੁਣ ਠੰਡਾ ਤਾਂ ਹੋ ਗਿਆ, ਪਰ ਮੀਂਹ ਕੁਛ ਖਾਸ ਨਹੀਂ ਪਿਆ ਹੈਗਾ।
ਸਾਡੇ ਪਿੰਡ ਦੀ
ਪੈਂਦਾ ਪਰ ਥੋੜ੍ਹਾ ਥੋੜ੍ਹਾ ਪੈ ਰਿਹਾ ਵਾ। ਇਹ ਜੀ ਬੋਹੜ ਆ ਸਾਡੇ ਪਿੰਡ ਦੀ, ਬੋਹੜ ਥੱਲੇ ਅਸੀਂ ਬੈਠੀਦਾ ਜਾ ਕੇ ਵਿਹਲੇ ਟਾਈਮ। ਲੋਕੀ ਤਾਸ਼ ਖੇਡਦੇ ਆ ਕੇ, ਸਾਡੇ ਬੱਚੇ ਸਟਾਪ ਕਰਦੇ ਆ ਇੱਥੇ। ਇੱਥੇ ਸਕੂਲ ਬੱਸ ਜਾਂਦੀ ਆ। ਤੇ ਬਾਕੀ ਤੁਸੀਂ ਮੌਸਮ ਦੇਖ ਲਓ, ਬਹੁਤ ਵਧੀਆ ਅੱਜ।